ਘਰ ਦੇ ਸਾਰੇ ਕੰਮ ਖਤਮ ਕਰਕੇ ਹੁਣ ਟਾਈਮ ਹੋ ਗਿਆ ਜੀ ਰੋਟੀ ਸਬਜ਼ੀ ਦਾ। ਤੇ ਆਪਾਂ ਲੈ ਕੇ ਆਏ ਫਰਿੱਜ ਚੋਂ ਕੱਢ ਕੇ ਇਹ ਬਾਕਸ। ਤੇ ਜਦੋਂ ਮੈਂ ਜਾ ਕੇ ਫਰਿੱਜ ਵਿੱਚ ਦੇਖਿਆ, ਕਿਉਂਕਿ ਅੱਜ ਮੈਨੂੰ ਪਤਾ ਨਹੀਂ ਸੀ ਕੀ ਸਬਜ਼ੀ ਲੈ ਕੇ ਆਏ ਹੈ, ਕਿਉਂਕਿ ਮੈਂ ਹੋਰ ਕੰਮ ਕਰ ਰਹੀ ਸੀ, ਤਾਂ ਮੈਨੂੰ ਇਹ ਬਾਕਸ ਮਿਲਿਆ। ਇੰਝ ਲੱਗਿਆ ਜਿਵੇਂ ਫਰਿੱਜ ਵਿੱਚ ਡਾਲਡਾ ਘਿਓ ਪਿਆ ਹੋਵੇ, ਪਰ ਆਪਾਂ ਜਦੋਂ ਇਹਨੂੰ ਪੜ੍ਹਿਆ ਤਾਂ ਇਹ ਸੀਗਾ ਜੀ ਸਰ੍ਹੋਂ ਦਾ ਸਾਗ। ਕਹਿੰਦੇ ਅੱਜ ਇਹੀ ਬਣਾਉਣਾ। ਤੇ ਇਹ ਆਪਾਂ ਜਿਹੜਾ ਸਟੋਰ ਕੀਤਾ ਹੋਇਆ ਸਾਗ ਹੈ, ਅੱਜ ਪਹਿਲੀ ਵਾਰ ਹੀ ਲੈ ਕੇ ਆਏ ਸੀ, ਕਿਉਂਕਿ ਆਪਾਂ ਕਦੇ ਵਰਤਿਆ ਨੀਗਾ, ਕਿਉਂਕਿ ਮੈਨੂੰ ਐਂ ਹੁੰਦਾ ਸੀ ਵੀ ਇਹ ਚੀਜ਼ਾਂ ਕੀ ਬਣਾਉਣੀਆਂ ਹੈਗੀਆਂ। ਪਰ ਅੱਜ ਚਲੋ ਜਦੋਂ ਲੈ ਆਏ, ਕਹਿੰਦੇ ਸਭ ਦਾ ਖਾਣ ਦਾ ਬੜਾ ਦਿਲ ਸੀ ਤੇ ਆਪਾਂ ਟਰਾਈ ਕਰਕੇ ਇਹਨੂੰ ਦੇਖਦੇ ਹਾਂ। ਤਾਂ ਪਹਿਲਾਂ ਇਹਨੂੰ ਦੇਖਿਆ ਮੈਂ ਵੀ ਇਹ ਕਿਸ ਤਰ੍ਹਾਂ ਦਾ ਬਣਿਆ ਹੋਇਆ, ਤਾਂ ਟੇਸਟ ਇਹਦਾ ਠੀਕ ਸੀ, ਮਤਲਬ ਇਹਨੂੰ ਹਜੇ ਕੋਈ ਤੜਕਾ ਵਗੈਰਾ ਕੁਛ ਨਹੀਂ ਲੱਗਿਆ ਹੋਇਆ ਸੀ। ਤੇ ਮੈਂ ਇੱਥੇ ਚੈੱਕ ਕੀਤਾ ਸੀ ਵੀ ਇਹਦੇ ਵਿੱਚ ਬੇਸਣ ਜਾਂ ਕੋਈ ਮੱਕੀ ਦਾ ਆਟੇ ਵਗੈਰਾ ਪਾਇਆ ਹੋਇਆ, ਤਾਂ ਉਹ ਇਹਦੇ ਵਿੱਚ ਪਾਇਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਕੀ ਕੀਤਾ, ਕੜਾਹੀ ਦੇ ਵਿੱਚ ਇਹ ਸਾਗ ਪਾ ਲਿਆ ਤੇ ਇਹਦੇ ਵਿੱਚ ਗਲਾਸ ਦਾ ਚੌਥਾ ਹਿੱਸਾ ਆਪਾਂ ਪਾਣੀ ਪਾਤਾ, ਕਿਉਂਕਿ ਇਹ ਜ਼ਿਆਦਾ ਗਾੜ੍ਹਾ ਨਹੀਂ ਸੀ। ਤੇ ਇਹਨੂੰ ਆਪਾਂ ਹੁਣ ਵੀ 15 ਤੋਂ 20 ਮਿੰਟ ਤੱਕ ਪਕਾਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਕਸਰ ਨਾ ਰਵੇ, ਕਿਉਂਕਿ ਆਪਾਂ ਇਹ ਬਾਹਰੋਂ ਬਣ ਕੇ ਆਇਆ ਤੇ ਇਹ 'ਤੇ ਡਿਪੈਂਡ ਨਹੀਂ ਰਹਿ ਸਕਦੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਲਈ ਚੀਰ ਲਿਆ ਜੀ ਸਾਰਾ ਤੜਕਾ। ਉਹ ਆਪਾਂ ਨੂੰ ਹੀ ਲਾਉਣਾ ਪਊ, ਕਿਉਂਕਿ ਪੰਜਾਬੀਆਂ ਦਾ ਤੜਕਾ ਇਹ ਰੈਡੀਮੇਡ ਕਦੇ ਨਹੀਂ ਲਾ ਸਕਦੇ। ਤੇ ਉਸ ਤੋਂ ਬਾਅਦ ਆਪਾਂ ਇਹ ਸਮਾਨ ਸਾਰਾ ਕੱਟਿਆ ਤੇ ਫਿਰ ਇੱਕ ਕੜਾਹੀ ਦੇ ਵਿੱਚ ਪਾਇਆ ਜੀ ਦੇਸੀ ਘਿਓ। ਘਿਓ ਨੂੰ ਰੱਖ ਦਾਂਗੇ ਆਪਾਂ ਗਰਮ। ਪਰ ਮੈਂ ਜਦੋਂ ਡੱਬੇ ਉੱਪਰ ਇਹਦਾ ਰੇਟ ਦੇਖਿਆ ਤਾਂ ਹੈਰਾਨ ਹੋ ਗਈ ਬਿਲਕੁਲ, ਕਿਉਂਕਿ ਇਹ 150 ਰੁਪਏ ਦਾ ਬਿਲਕੁਲ ਛੋਟਾ ਜਿਹਾ ਡੱਬਾ ਸੀ। ਤੇ ਸਰਦੀ ਵਿੱਚ ਜਦੋਂ ਆਪਾਂ ਸਾਗ ਬਣਾਉਂਦੇ ਹਾਂ, ਨਾਲੇ ਫਰੈਸ਼ ਹੁੰਦਾ, ਤੇ 20-50 ਰੁਪਇਆਂ ਦੇ ਵਿੱਚ ਇੰਨਾ ਸਾਰਾ ਸਾਗ ਬਣ ਜਾਂਦਾ ਤੇ ਕਈ ਦਿਨ ਚੱਲਦਾ। ਤੇ ਨਾਲੇ ਇਹਦੇ ਵਿੱਚ ਕੋਈ ਤੜਕਾ ਵਗੈਰਾ ਕੁਛ ਨਹੀਂ ਲਗਾਇਆ ਹੋਇਆ। ਤੇ ਆਪਾਂ ਲਸਣ ਤੇ ਅਦਰਕ ਨੂੰ ਹਲਕਾ ਜਿਹਾ ਭੁੰਨਿਆ ਤੇ ਫਿਰ ਇਹਦੇ ਵਿੱਚ ਪਿਆਜ਼ ਪਾਤਾ ਤੇ ਪੰਜ ਛੇ ਪਾਈਆਂ ਆਪਾਂ ਹਰੀਆਂ ਮਿਰਚਾਂ। ਤੜਕਾ ਆਪਾਂ ਉਸੇ ਤਰੀਕੇ ਨਾਲ ਹੀ ਲਗਾ ਰਹੇ ਹਾਂ। ਨਾਲ ਨਾਲ ਆਪਾਂ ਸਾਗ ਨੂੰ ਵੀ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਨੀਚੇ ਨਾ ਲੱਗ ਜੇ। ਤੇ ਇਹ ਉੱਪਰ ਨੂੰ ਉੱਠਣ ਜੇ ਲੱਗ ਗਿਆ, ਇਸ ਲਈ ਆਪਾਂ ਇਹਨੂੰ ਢੱਕ ਦਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ ਤੇ ਮਿਰਚ, ਕਿਉਂਕਿ ਜਦੋਂ ਮੈਂ ਚੈੱਕ ਕੀਤਾ ਤੇ ਉਹ ਬਿਲਕੁਲ ਫਿੱਕਾ ਜਿਹਾ ਹੀ ਸੀਗਾ, ਤੇ ਇਹਦੇ ਵਿੱਚ ਆਪਾਂ ਹੋਰ ਪਾਵਾਂਗੇ। ਤਿਆਰ ਇਹ ਆਪਾਂ ਨੂੰ ਘਰੇ ਆਪਣੇ ਆਪ ਹੀ ਕਰਨਾ ਪੈਂਦਾ ਚੈੱਕ ਕਰਕੇ। ਸ਼ਹਿਰਾਂ ਵਿੱਚ ਤਾਂ ਇਹ ਆਮ ਹੀ ਲੈ ਕੇ ਆਉਂਦੇ ਆ ਲੋਕ, ਕਿਉਂਕਿ ਘਰੇ ਬਣਾਉਣ ਤੋਂ ਜ਼ਿਆਦਾ ਲੋਕ ਭੱਜਦੇ ਹੈਗੇ। ਤੇ ਪਰ ਆਪਾਂ ਜਿਹੜਾ ਇਹ ਸਾਗ ਹੈ ਪਹਿਲੀ ਵਾਰੀ ਲੈ ਕੇ ਆਏ ਹਾਂ ਘਰ ਦੇ ਵਿੱਚ, ਤੇ ਹੁਣ ਇਹਨੂੰ ਆਪਾਂ ਬਣਾ ਕੇ ਦੇਖਦੇ ਹਾਂ ਵੀ ਇਹਦਾ ਟੇਸਟ ਹੈ ਜਿਹੜਾ ਕਿਹੋ ਜਿਹਾ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਆਪਣੇ ਪਿਆਜ਼ ਤੇ ਹਰੀਆਂ ਮਿਰਚਾਂ ਵੀ ਭੁੰਨ ਗਏ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ।
ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਫੇਰ ਬਣਾਈ ਜੀ ਆਪਾਂ ਦਹੀਂ ਦੀ ਲੱਸੀ ਤੇ ਇਹਦੇ ਵਿੱਚ ਥੋੜਾ ਜਿਹਾ ਪਾਇਆ ਪਾਣੀ, ਕਾਲਾ ਨਮਕ ਤੇ ਕਾਲੀ ਮਿਰਚ। ਸਾਗ ਆਪਣਾ ਤਿਆਰ ਹੋ ਰਿਹਾ ਹੈ। ਜਦੋਂ ਵੀ ਬਾਹਰੋਂ ਕੋਈ ਪੰਜਾਬ ਵਿੱਚ ਆਉਂਦਾ ਘੁੰਮਣ ਫਿਰਨ, ਜਾਂ ਕਈ ਵਾਰੀ ਜ਼ਿਆਦਾਤਰ ਲੋਕ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਬਹੁਤ ਆਉਂਦੇ ਆ, ਤਾਂ ਮੈਂ ਉੱਥੇ ਹੋਟਲਾਂ ਤੇ ਬਹੁਤ ਵਾਰ ਦੇਖਿਆ, ਜ਼ਿਆਦਾਤਰ ਫੋਰਨ ਕੰਟਰੀ ਦੇ ਲੋਕਾਂ ਦੇ ਖਾਣੇ ਵਿੱਚ ਸਾਗ, ਲੱਸੀ, ਮੱਕੀ ਦੀ ਰੋਟੀ ਇਹੀ ਪਈ ਹੁੰਦੀ ਹੈ। ਤੇ ਕਦੇ ਕਦੇ ਸੋਚਦੇ ਆ ਵੀ ਇਹਨਾਂ ਨੇ ਹੋਟਲਾਂ ਵਾਲਾ ਸਾਗ ਹੀ ਖਾਧਾ, ਜੇ ਕਿਤੇ ਘਰ ਦਾ ਸਾਗ ਖਾ ਲੈਣ ਤਾਂ ਇਹਨਾਂ ਨੇ ਸ਼ਾਇਦ ਪੰਜਾਬ 'ਚੋਂ ਕਦੇ ਜਾਣਾ ਹੀ ਨਹੀਂਗਾ। ਇੰਨਾ ਜ਼ਿਆਦਾ ਟੇਸਟ ਵਧੀਆ ਹੁੰਦਾ ਤੇ ਉਹਨਾਂ ਹੋਟਲ ਦੀ ਚੀਜ਼ ਫਿਰ ਵੀ ਹੋਟਲ ਦੀ ਹੀ ਹੁੰਦੀ ਹੈ, ਉਹ ਘਰ ਵਰਗਾ ਸਵਾਦ ਉਹਨਾਂ ਵਿੱਚ ਨਹੀਂ ਹੁੰਦਾ ਗਾ। ਲੱਸੀ ਹੋ ਗਈ ਤਿਆਰ ਜੀ, ਨਾਲ ਹੀ ਆਪਣਾ ਬਣ ਗਿਆ ਤੜਕਾ। ਤੇ ਹੁਣ ਆਪਾਂ ਇਹਨਾਂ ਦੋਨਾਂ ਨੂੰ ਕਰ ਦਾਂਗੇ ਜੀ ਮਿਕਸ। ਤੇ ਉਸ ਤੋਂ ਬਾਅਦ ਵੀ ਫਿਰ ਆਪਾਂ ਇਹਨੂੰ 1-2 ਮਿੰਟ ਲਈ ਪਕਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਇਹ ਸਾਗ ਕਿਹੋ ਜਿਹਾ ਹੋ ਗਿਆ ਬਣ ਕੇ। ਤੇ ਇਹਨੂੰ ਆਪਾਂ 20 ਕੁ ਮਿੰਟ ਤੱਕ ਲਗਾਤਾਰ ਪਕਾਇਆ ਹੈਗਾ। ਤੁਸੀਂ ਦੇਖੋ, ਇਹਦੇ ਛਿੱਟੇ ਵਗੈਰਾ ਸਾਰੇ ਇਹਦੇ ਢੱਕਣ ਦੇ ਉੱਪਰ ਆ ਗਏ ਕਿਸ ਤਰ੍ਹਾਂ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਤੇ ਇਸ ਤਰ੍ਹਾਂ ਬਣਿਆ। ਦੇਖੋ, ਇਹ ਘੋਟਿਆ ਵਗੈਰਾ ਤਾਂ ਪੂਰਾ ਵਧੀਆ ਸੀ, ਜਿਵੇਂ ਹੈਂਡੀ ਦੇ ਨਾਲ ਆਪਾਂ ਘੋਟਦੇ ਹਾਂ ਘਰੇ। ਤੇ ਉਸ ਤੋਂ ਬਾਅਦ ਆਪਾਂ ਪਾਤਾ ਜੀ ਇਹਦੇ ਵਿੱਚ ਤੜਕਾ ਤੇ ਹੁਣ ਕੀਤਾ ਇਹਨੂੰ ਮਿਕਸ। ਜਦੋਂ ਆਪਾਂ ਰੋਟੀ ਤਿਆਰ ਕਰਕੇ ਸਾਰਿਆਂ ਨੂੰ ਇਹ ਸਰਵ ਕੀਤਾ ਤਾਂ ਇਹਦਾ ਟੇਸਟ ਹੈ ਜਿਹੜਾ ਸਾਰਿਆਂ ਨੇ ਸਲਾਹਿਆ, ਵਧੀਆ ਬਣਿਆ ਸੀ ਸਾਗ। ਤੇ ਇਹਦੇ ਵਿੱਚ ਐਂ ਨਹੀਂ ਹੈਗਾ ਸੀ ਵੀ ਆਪਾਂ ਬਾਹਰੋਂ ਲੈ ਕੇ ਆਏ ਹਾਂ, ਕਿਉਂਕਿ ਆਪਾਂ ਤੜਕਾ ਵਗੈਰਾ ਘਰੇ ਲਾ ਕੇ ਇਹਨੂੰ ਹੋਰ ਪਕਾ ਕੇ ਇਹ ਹੋਰ ਜ਼ਿਆਦਾ ਵਧੀਆ ਬਣ ਗਿਆ। ਤੇ ਤੁਸੀਂ ਐਂ ਨਹੀਂ ਹੈਗਾ ਵੀ ਆਪਾਂ ਬਾਜ਼ਾਰੋਂ ਲਿਆਈਏ ਤੇ ਕਈ ਵਾਰੀ ਐਂ ਸੋਚਦੇ ਹਾਂ ਵੀ ਸਾਡੇ ਪੈਸੇ ਨਾ ਖਰਾਬ ਹੋ ਜਾਣ, ਤਾਂ ਵਧੀਆ ਬਣਦਾ ਇਹ। ਪਰ ਤੁਸੀਂ ਇਸ ਤਰੀਕੇ ਨਾਲ ਹੀ ਬਣਾਇਓ, ਖੁਦ ਪਕਾਇਓ ਇਹਨੂੰ ਥੋੜਾ ਜਿਹਾ ਤੇ ਤੜਕਾ ਵਗੈਰਾ ਆਪ ਲਾਇਓ, ਬਹੁਤ ਜ਼ਿਆਦਾ ਟੇਸਟੀ ਬਣਿਆਗਾ। ਬਾਅਦ ਵਿੱਚ ਆਪਾਂ ਵੀ ਖਾਧਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।